ਹਾਂਜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਅ, ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ, ਉੱਥੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਤੇ ਨਸ਼ੇ ਤੋਂ ਦੂਰ ਰੱਖਣ ਲਈ ਅਸੀਂ ਖੇਡਾਂ ਦਾ ਆਯੋਜਨ ਕੀਤਾ, ਜਿਹਦੇ ਤਹਿਤ ਸਰਕਲ ਬਸੀ ਪਠਾਣਾ ਵਿਖੇ ਅ, ਸ਼੍ਰੀਮਾਨ ਐਸਐਸਪੀ Fatehgarh Sahib ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਅਗਵਾਈ ਹੇਠ ਸਰਕਲ ਬਸੀ ਪਠਾਣਾ ਅ, ਵਿਖੇ ਮੇਰੇ ਵੱਲੋਂ, ਮੇਰੇ ਐਸਐਚਓ ਬਸੀ, ਐਸਐਚਓ ਬਡਾਲੀ ਵੱਲੋਂ ਅ, ਵਾਲੀਬਾਲ ਤੇ ਫੁੱਟਬਾਲ ਦੀਆਂ ਖੇਡਾਂ ਸ਼ੁਰੂ ਕਰਾਈਆਂ ਗਈਆਂ ਨੇ। ਇਹ ਲੀਗ ਮੈਚ ਵਾਲੀਬਾਲ ਦੇ ਜਿਹੜੇ ਨੇ, ਉਹ ਕੱਲ ਬਰਾਸ ਪਿੰਡ ਵਿਖੇ ਸ਼ੁਰੂ ਕਰਾ ਦਿੱਤੇ ਗਏ ਨੇ ਤੇ ਫੁੱਟਬਾਲ ਅੱਜ ਇੱਥੇ ਆਈਟੀਆਈ ਬਸੀ ਪਠਾਣਾ ਸ਼ੁਰੂ ਕਰਾਈ ਗਈ ਹੈ। ਇਹ ਲੀਗ ਮੈਚ ਕਰੀਬ ਇੱਕ ਮਹੀਨਾ ਚੱਲਣਗੇ ਤੇ ਜਿਹੜੇ ਫਸਟ ਆਉਣ ਵਾਲੀਆਂ ਟੀਮਾਂ ਨੂੰ ਵਾਜਬ ਇਨਾਮ ਦਿੱਤੇ ਜਾਣਗੇ, ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਊ।
ਜ਼ਿਲ੍ਹੇ ਦੇ ਲੈਵਲ ਦੇ ਹੀ ਬੱਚੇ ਭਾਗ ਲੈ ਰਹੇ ਨੇ ਜਾਂ ਫਿਰ ਬਾਹਰੋਂ ਵੀ ਆ ਰਹੇ ਨੇ?
ਹਾਂ, ਜਿਹੜੀਆਂ ਇਹ ਤਿਆਰ ਟੀਮਾਂ ਨੇ ਜੀ, ਜਿਹੜੀਆਂ ਪਿੰਡਾਂ ਦੇ ਵਿੱਚ ਨੌਜਵਾਨ ਨੇ, ਜਿਹੜੀਆਂ ਆਲਰੇਡੀ ਟੀਮਾਂ ਤਿਆਰ ਨੇ, ਜਿਹੜੀਆਂ ਅਕੈਡਮੀਆਂ ਨਾਲ ਜੁੜੀਆਂ ਹੋਈਆਂ ਨੇ ਜਾਂ ਕੋਈ ਵੀ ਮਰਜ਼ੀ ਮੁਤਾਬਕ ਟੀਮ ਹੈ, ਇੱਥੇ ਸਾਡੇ ਕਮੇਟੀ ਬਣਾਈ ਗਈ ਹੈ ਪਹਿਲਾਂ ਸਬ ਡਿਵੀਜ਼ਨ ਪੱਧਰ ਤੇ, ਉਹਨਾਂ ਕੋਲ ਅੱਗੇ ਆਪਣੀ ਨਾਂ ਲਿਖਾਉਂਦੇ ਨੇ ਤਾਂ ਉਹ ਟੀਮਾਂ ਦੇ ਆਪਸੀ ਮੁਕਾਬਲੇ ਕਰਾਏ ਜਾਂਦੇ ਨੇ। ਪਹਿਲਾਂ ਅਸੀਂ ਬਲਾਕ ਪੱਧਰ ਤੇ, ਆਪਣੇ ਸਰਕਲ ਪੱਧਰ ਤੇ ਟੀਮਾਂ ਫਸਟ ਕੱਢਾਂਗੇ ਤੇ ਬਾਅਦ ਵਿੱਚ ਉਹਨਾਂ ਦੀਆਂ ਦੂਜੇ ਬਲਾਕਾਂ ਦੀਆਂ ਫਸਟ ਆਉਣ ਵਾਲੀਆਂ ਟੀਮਾਂ ਨਾਲ ਜ਼ਿਲ੍ਹਾ ਲੈਵਲ ਤੇ ਐਸਐਸਪੀ ਸਾਹਿਬ ਵੱਲੋਂ ਮੁਕਾਬਲੇ ਕਰਾਏ ਜਾਣਗੇ।
ਸਰ, ਜਿੱਥੇ ਇੰਨੇ ਵਧੀਆ ਉਪਰਾਲੇ ਵੀ ਕਰਾਏ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ, ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸ਼ਰਾਰਤੀ ਅਨਸਰਾਂ ਨੂੰ ਤਾਂ ਮੈਸੇਜ ਬਿਲਕੁਲ ਸਾਫ਼ ਹੈ, ਸ਼ਰਾਰਤੀ ਅਨਸਰਾਂ ਲਈ ਇੱਥੇ ਕੋਈ ਜਗ੍ਹਾ ਨਹੀਂ ਸਮਾਜ 'ਚ। ਪੂਰਾ ਸਮਾਜ ਸਾਡੇ ਨਾਲ ਹੈ ਤੇ ਉਹਨਾਂ ਤੇ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਜੇ ਕੋਈ ਇਦਾਂ ਦਾ ਕੰਮ ਕਦਮ ਚੱਕੂਗਾ ਜੀ।